यह गोली बेचने वाला डायलॉग सरदार जी टीजर से था सरदार जी आ रही है सत्ताईस जून को और हम जा रहे हैं नई फिल्म शूट करने नाम है बाउडर ओ मई गॉड बाहर तो रेन पड़ गई है इट इज वेरी विटी वेदर

ਐਨ ਨਿਧੀ ਦਾਤਾ ਜੀ ਪੁਰਾਣੇ ਪਾਪੀਆਂ ਦੀਆਂ ਜੱਫੀਆਂ ਪੈ ਗਈਆਂ ਨਰਾਗ ਵੀਰਾ ਇਹ ਪੁਰਾਣੇ ਮਿੱਤਰਤਾ ਲਓ ਜੀ 2.5 ਕਿਲੋ ਦਾ ਹੱਥ ਮੇਰੀ ਤਰ੍ਹਾਂ ਵੱਡਤਾ ਹੋਇਆ ਔਰ ਮੈਂ ਦੋਨਾਂ ਹੱਥਾਂ ਨਾਲ ਫਾਦ ਲਿਆ ਵੈਰੀ ਗੁੱਡ ਮੀਟਿੰਗ ਇਹ ਜਿੰਨੇ ਸਾਊ ਇੱਥੇ ਬੈਠੇ ਲੱਗ ਰਹੇ ਨੇ ਨਾ ਇਹ ਗੋਲੀਆਂ ਵੀ ਚਲਾਉਣਗੇ ਤੇ ਬੰਬ ਵੀ ਸਿੱਟਣਗੇ ਪ੍ਰੇਮ ਪੜ ਗਿਆ ਪ੍ਰੇਮ ਪੜ ਗਿਆ ਪਿੱਛੇ ਪੈਸਾ ਹੀ ਪੈਸਾ ਹੋ ਗਿਆ ਦੇਖੋ ਲੈ ਵੀ ਪਿੱਛੇ ਬਹੁਤ ਮੋਟੀ ਰਕਮ ਖੜੀ ਆਇਆ ਐਵੇਂ ਨਹੀਂ ਖੜੇ ਬੰਦੇ ਇਹ ਪ੍ਰੋਡੂਸਰ ਨੇ ਡਾਇਰੈਕਟਰ ਨੇ ਤੇ ਮੋਰੇ ਹੀਰੋ ਹੀ ਰੋਣੇ ਇਹ ਵੀਰਾ ਰੀਅਲ ਫੌਜੀ ਸੀ ਸਾਡੇ ਵੱਲੋਂ ਸਲੂਟ ਹੈ ਸਾਰੇ ਫੌਜੀ